ਸ਼੍ਰੋਮਣੀ ਅਕਾਲੀ ਦਲ, ਉਹ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਸ੍ਰੀ ਲਾਰੈਂਸ ਚੌਧਰੀ ਸਾਹਿਬ, ਰਾਸ਼ਟਰੀ ਪ੍ਰਧਾਨ ਕ੍ਰਿਸਚੀਅਨ ਨੈਸ਼ਨਲ ਫਰੰਟ, ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਆਈਆਂ ਸੱਜੀਆਂ ਖੱਬੀਆਂ ਬਾਹਾਂ, ਸਾਰਿਆਂ ਦਾ ਤਹਿ ਦਿਲੋਂ ਇੱਥੇ ਪਹੁੰਚਣ ਤੇ ਧੰਨਵਾਦ ਹੈ। ਆਓ ਆਪਾਂ ਦੋਵੇਂ ਟੀਮਾਂ ਲੈਣ।
ਤੇ ਸਟੇਜ ਦੀ ਭੂਮਿਕਾ ਨਿਭਾ ਰਿਹਾ ਮੇਰਾ ਵੀਰ ਸੁਖ ਨਾਨੋਵਾਲੀਆ ਤੇ ਸਮੁੱਚੀ ਮੇੜੇ ਪਿੰਡ ਦੀ ਸਾਬਕਾ ਪੰਚਾਇਤ ਤੇ ਮੌਜੂਦਾ ਪੰਚਾਇਤ ਨਾਨੋਵਾਲ ਦੇ ਜਿੰਨੇ ਮੋਤਬਰ ਸੱਜਣ, ਜਿੰਨੇ ਤੁਸੀਂ ਆਏ ਹੋ, ਖਿਡਾਰੀ ਆਏ ਹੋ, ਆਓ ਸਾਰੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੇਲੂਇਆ, ਹਾਲੇਲੂਇਆ। ਇਹ ਜੋ ਮੇਲੇ ਨੇ, ਇਹ ਕਰਾਉਣ ਵਾਸਤੇ ਦੁਨੀਆ ਕੋਲ ਪੈਸਾ ਬੜਾ, ਪਰ ਜਿਗਰਾ ਚਾਹੀਦਾ। ਜਿਹੜਾ ਮੇਰੇ ਭਗਤ ਜੀ ਨੇ ਪ੍ਰਬੰਧ ਕੀਤਾ, ਜੋ ਤੀਸਰਾ ਮੇਲਾ ਕਰਾ ਰਹੇ ਨੇ, ਆਪਣੀ ਨੇਕ ਕਮਾਈ ਦੇ ਵਿੱਚੋਂ ਕੋਸ਼ਿਸ਼ ਕੀਤੀ ਹੈ ਤੇ ਬਾਕੀ ਸਾਰਿਆਂ ਤੁਸੀਂ ਰਲ ਮਿਲ ਕੇ ਇਹਨਾਂ ਦਾ ਸਾਥ ਦਿੱਤਾ ਹੈ। ਮੇਲੇ ਕਰਾਉਣੇ ਬਹੁਤ ਵਧੀਆ ਕੰਮ ਹੈ, ਕਿਉਂਕਿ ਇਹਦੇ ਨਾਲ ਸਾਡੀ ਨੌਜਵਾਨੀ ਨੂੰ ਇੱਕ ਸੇਧ ਮਿਲਦੀ ਹੈ। ਆਪਾਂ ਜਿੰਨੇ ਵੀ ਵੇਖਨੇ ਆ, ਵੱਡੇ ਵੱਡੇ ਪਲੇਅਰ ਜਾਂ ਨਾਮੀ ਪਹਿਲਵਾਨ ਜਾਂ ਨਾਮੀ ਕਬੱਡੀ ਖਿਡਾਰੀ, ਸਾਰੇ ਪਿੰਡ ਪੇਂਡੂ ਮੇਲਿਆਂ ਦੇ ਵਿੱਚੋਂ ਨਿਕਲ ਕੇ ਅੱਗੇ ਜਾਂਦੇ ਨੇ। ਤੇ ਜੇ ਆਪਾਂ ਇਹਦਾ ਆਪਣਾ ਬਚਾ ਜਵਾਨੀ ਬਚਾਉਣੀ ਹੈ ਤੇ ਸਾਨੂੰ ਇਹੋ ਜਿਹੇ ਮੇਲਿਆਂ ਦੇ ਪ੍ਰਬੰਧ ਕਰਦੇ ਰਹਿਣਾ ਚਾਹੀਦਾ ਹੈ। ਮੈਂ ਸਾਰੇ ਮੁੰਡਿਆਂ ਦਾ ਨਾਮ ਤਾਂ ਨਹੀਂ ਜਾਣਦਾ, ਪਰ ਬਹੁਤ ਸੋਹਣਾ ਖੇਡ ਰਹੇ ਸਨ ਸਾਰੇ ਪਲੇਅਰ, ਸਾਰੇ ਇੱਕ ਦੂਜੇ ਤੋਂ ਵੱਧ ਸਨ। ਸਾਡਾ ਬੱਚਾ ਬੁਲਟ ਤੇ ਜਵਾਰਾ ਜੋ, ਜਿਨ੍ਹਾਂ ਨੂੰ ਕਿ ਮੈਂ ਬਾਈ ਨੇਮ ਜਾਣਦਾ, ਮੇਰੇ ਆਪਣੇ ਬੱਚੇ ਨੇ, ਸਾਰੇ ਮੇਰੇ ਛੋਟੇ ਬੱਚਿਆਂ ਵਰਗੇ ਨੇ, ਪਰ ਬਹੁਤ ਸੋਹਣਾ ਖੇਡ ਰਹੇ ਸੀ। ਤੁਹਾਨੂੰ ਸਾਰਿਆਂ ਨੂੰ ਇਹ ਵਧੀਆ ਖੇਡ ਖੇਡਣ ਤੇ ਮੈਂ ਦਿਲੋਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ। ਤੇ ਇਹੋ ਜਿਹਾ ਪ੍ਰਬੰਧ ਬਾਕੀ ਪਿੰਡਾਂ ਵਾਲਿਆਂ ਨੂੰ ਵੀ, ਚਾਹੇ ਇਕੱਲਾ ਪਿੰਡ ਨਹੀਂ ਕਰਾ ਸਕਦਾ, ਪੰਚਾਇਤ ਨਹੀਂ ਕਰਾ ਸਕਦੀ, ਦੋ ਚਾਰ ਪੰਜ ਪਿੰਡ ਲਾ ਕੇ ਇਹੋ ਜਿਹਾ ਟੂਰਨਾਮੈਂਟ ਕਰਾਇਆ ਕਰੋ। ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਡਿਪਟੀ ਮੁੱਖ ਮੰਤਰੀ ਸਨ, ਖੇਡਾਂ ਦਾ ਮਹਿਕਮਾ ਉਹਨਾਂ ਦੇ ਕੋਲ ਸੀ ਤੇ ਉਹਨਾਂ ਨੇ ਹਰ ਪਿੰਡ ਪਿੰਡ ਦੇ ਵਿੱਚ ਕਬੱਡੀ ਸ਼ੁਰੂ ਕਰਵਾ ਦਿੱਤੀ। ਉਹੀ ਕਬੱਡੀ ਜਿਹਨੂੰ ਕੋਈ ਵੇਖਣ ਨਹੀਂ ਸੀ ਜਾਂਦਾ, ਕੌਡੀਆਂ 'ਚ ਖੇਡੀ ਜਾਂਦੀ ਸੀ, ਉਹਦੇ ਕਰੋੜਾਂ ਰੁਪਈਆਂ ਦੇ ਇਨਾਮ ਰਖਾ ਤੇ ਅੱਜ ਪਿੰਡਾਂ ਦੇ ਵਿੱਚ ਵੀ ਖੇਡੀ ਜਾਂਦੀ ਹੈ ਤੇ ਟਰੈਕਟਰ ਮਿਲਦੇ ਨੇ, ਕਰੋੜਾਂ ਰੁਪਈਏ ਇਨਾਮ ਮਿਲਦਾ। ਇਹ ਸਾਰਾ ਉਪਰਾਲਾ ਸ਼੍ਰੋਮਣੀ ਅਕਾਲੀ ਦਲ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਪੰਜਾਬ ਦੇ ਪ੍ਰਤੀ ਵਧੀਆ ਸੋਚ ਦਾ ਸੀ। ਉਹਨਾਂ ਤੋਂ ਬਾਅਦ ਦਸ ਸਾਲ ਹੋ ਗਏ ਨੇ ਅੱਜ ਗਿਆਂ ਨੂੰ ਕਰੀਬ ਕਰੀਬ, ਕੋਈ ਦੱਸੇ ਕੋਈ ਸਰਕਾਰੀ ਤੌਰ ਤੇ ਟੂਰਨਾਮੈਂਟ ਹੋਇਆ?
ਜਿਹਦੇ ਵਿੱਚ ਕਬੱਡੀ ਸਾਡੀ ਮਾਂ ਖੇਡ, ਜੋ ਕਿ ਬੱਚੇ ਆਪਣੀ ਮਾਂ ਦੇ ਗੋਦ ਦੇ ਵਿੱਚ ਬਹਿ ਕੇ ਸਿੱਖਦੇ ਨੇ, ਘਰੋਂ ਸਿੱਖ ਕੇ ਆਉਂਦੇ ਨੇ, ਇਹਨੂੰ ਮਾਂ ਖੇਡ ਤਾਂ ਕਹਿੰਦੇ ਆ ਕਿ ਸਾਡੇ ਪਿੰਡਾਂ ਦੀ ਖੇਡ ਹੈ। ਸਾਰੇ ਬੱਚੇ ਕਬੱਡੀ ਦੇ ਬਹੁਤ ਵਧੀਆ ਖਿਡਾਰੀ ਨੇ ਤੇ ਇਹਨਾਂ ਨੂੰ ਹੋਰ ਰੁਸ਼ਨਾਉਣ ਲਈ ਆਪਾਂ ਸਾਰਿਆਂ ਨੂੰ ਉਪਰਾਲਾ ਰਲ ਮਿਲ ਕੇ ਕਰਨਾ ਚਾਹੀਦਾ। ਮੈਂ ਆਪਣੇ ਵੱਲੋਂ ਬਤੌਰ ਹਲਕਾ ਸੇਵਾਦਾਰ ਹੋਣ ਦੇ ਨਾਤੇ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਕਿ ਜਿੱਥੇ ਕਿਤੇ ਵੀ ਕੋਈ ਦੋ ਚਾਰ ਪਿੰਡ ਲਾ ਕੇ ਕਬੱਡੀ ਦਾ ਟੂਰਨਾਮੈਂਟ ਕਰਾਉਣਾ ਚਾਹਣਗੇ ਤੇ ਮੈਂ ਉਹਨਾਂ ਨੂੰ ਜਿੰਨੀ ਵੀ ਮੇਰੀ ਮਦਦ ਮੇਰੀ ਸੇਵਾ ਲਾਉਣਗੇ, ਮੈਂ ਉਹਨਾਂ ਨੂੰ ਬਤੌਰ ਕੈਸ਼ ਨਗਦ ਦੇ ਕੇ ਜਾਵਾਂਗਾ। ਅੱਜ ਵੀ ਅੱਜ ਵੀ ਜੋ ਟੂਰਨਾਮੈਂਟ ਹੋ ਰਿਹਾ ਭਗਤ ਜੀ ਦੇ ਕਰਵਾ ਰਹੇ ਨੇ, ਕੋਈ ਮੇਰੀ ਆਵਾਜ਼ ਤੇ ਏਦਾਂ ਹੀ ਪਹੁੰਚ ਜਾਣੀ ਹੈ, ਏਡੀ ਨਹੀਂ ਗੱਲ ਕੋਈ। ਸੁਣਦੀ ਹੈ ਆਵਾਜ਼ ਸਾਰੀ? ਮੈਂ ਸੇਵਾਦਾਰ ਤੁਹਾਡਾ ਭਰਾ ਇੱਥੇ ਹਾਜ਼ਰ ਹੈ। ਬਾਕੀ ਪਿੰਡਾਂ 'ਚ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਾਂ ਆਪਣੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜੀਏ। ਜਿੰਨੇ ਬੱਚੇ ਖੇਡਾਂ ਦੇ ਨਾਲ ਜੁੜਨਗੇ, ਓਨੇ ਹੀ ਅਸੀਂ ਨਸ਼ਾ ਨਸ਼ਿਆਂ ਤੋਂ ਦੂਰ ਰਵਾਂਗੇ, ਨਸ਼ਿਆਂ ਤੋਂ ਬਚਾਂਗੇ। ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਵੀ ਕਿ ਦੇਸੀ।